ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਸੱਚਾ ਦਰਬਾਰ ਜਲਵੇਹੜਾ ਸੂਫੀ ਸੰਤ ਬਾਬਾ ਪੂਰਨ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਸਬੰਧ ਦੇ ਵਿੱਚ ਸਾਰੀ ਸੰਗਤ ਨੂੰ ਹਰੇਕ ਸਾਲ ਜੋ ਜੋੜ ਮੇਲੇ ਦੇ ਰੂਪ ਦੇ ਵਿੱਚ ਇਕੱਤਰਤਾ ਕੀਤੀ ਜਾਂਦੀ ਹੈ, ਸੋ 1 ਤਰੀਕ ਨੂੰ ਰੱਖ ਕੇ ਜੋ 3 ਤਰੀਕ ਨੂੰ ਭੋਗ ਪਾਏ ਜਾਂਦੇ ਹਨ। ਸੋ ਇਸ ਸਾਲ ਵੀ 1 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਠ ਆਰੰਭ ਕੀਤੇ ਗਏ ਸੀ ਔਰ ਅੱਜ ਸਵੇਰੇ ਪਹਿਲਾਂ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਵਸਤਰ ਬਦਲੇ ਗਏ ਹਨ ਔਰ ਉਪਰੰਤ ਭੋਗ ਤੋਂ ਉਪਰੰਤ ਹੁਣ ਦੀਵਾਨ ਸਜ ਗਿਆ ਹੈ। ਦੀਵਾਨ ਦੇ ਵਿੱਚ ਢਾਡੀ ਜਥੇ, ਕੀਰਤਨੀ, ਪਹਿਲਾਂ ਬਾਬਾ ਜੀ ਦਾ ਇਲਾਹੀ ਫਰਮਾਨ, ਸਤਸੰਗ ਜਾਂ ਬ੍ਰਹਮ ਉਪਦੇਸ਼ ਜੋ ਉਹਨਾਂ ਦੇ ਰਿਕਾਰਡਡ ਸਾਡੇ ਕੋਲ ਸਨ, ਉਹ ਸੰਗਤ ਨੇ ਸੁਣਿਆ। ਉਸ ਤੋਂ ਉਪਰੰਤ ਜੋ ਵੱਖ-ਵੱਖ ਜਥੇ ਆਪਣੀ ਮਨਮਰਜ਼ੀ ਦੇ ਨਾਲ ਸਾਡੇ ਕੋਲ ਪਹੁੰਚੇ ਹਨ, ਉਹਨਾਂ ਨੂੰ ਲੋੜ ਅਨੁਸਾਰ ਟਾਈਮ ਦਿੱਤਾ ਜਾ ਰਿਹਾ ਹੈ। ਤਾਂ ਸਾਰੀ ਸੰਗਤ ਸੁਣ ਰਹੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸੰਗਤ ਇਸ ਦਿਨ ਨੂੰ ਬਹੁਤ ਹੀ ਧਿਆਨ ਨਾਲ ਔਰ ਮੁੱਖ ਰੂਪ ਦੇ ਵਿੱਚ ਮਨਾਉਂਦੀ ਹੈ। ਸੋ ਇਹ ਜੋ ਸੂਫੀ ਸੰਤ ਬਾਬਾ ਪੂਰਨ ਸਿੰਘ ਜੀ ਮਹਾਰਾਜ ਜੀ ਦਾ ਜੋ ਇਹ 29 ਸਾਲ ਉਹਨਾਂ ਨੇ ਇਸ ਅਸਥਾਨ ਤੇ 3 ਮਈ 1993 ਨੂੰ ਪਹਿਲੀ ਵਾਰੀ ਚਰਨ ਪਾਇਆ ਸੀ ਤੇ ਇਸ ਤੋਂ ਬਾਅਦ ਹੁਣ ਸੰਗਤ ਉਸੇ ਰੂਪ ਦੇ ਵਿੱਚ ਹਰ ਸਾਲ ਉਹਨਾਂ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ 3 ਤਰੀਕ ਨੂੰ ਇਕੱਤਰ ਹੁੰਦੀ ਹੈ ਔਰ ਸੱਚੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਅੱਜ ਜੋੜ ਮੇਲੇ ਦੇ ਅੰਤਮ ਦਿਨ ਸੱਚਾ ਦਰਬਾਰ ਜਲਵੇਹੜਾ ਵਿਖੇ ਜੋ ਵੀ ਸੰਗਤ ਇਸ ਜੋੜ ਮੇਲੇ ਵਿੱਚ ਇਕੱਤਰ ਹੋਈ ਆ, ਇਕੱਤਰ ਹੋਣ ਉਪਰੰਤ ਇਸ ਜੋੜ ਮੇਲੇ ਵਿੱਚ ਜੋ ਕੀਰਤਨੀ ਜਥੇ ਆਏ ਆ, ਸਾਧ ਸੰਤ ਆਏ ਆ, ਉਹਨਾਂ ਦੇ ਪ੍ਰਵਚਨ ਸੁਣੇ ਆ ਤੇ ਸਮੂਹ ਸੰਗਤ ਜੋ ਇੱਥੇ ਸੇਵਾ ਕਰਦੇ ਆ, ਉਹ ਸਭ ਸੇਵਾਦਾਰ ਤੇ ਆਏ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹਰ ਸਾਲ ਆਪ ਸਭ ਸੱਚਾ ਦਰਬਾਰ ਜਲਵੇਹੜਾ ਦੇ ਇਸ ਦਰਬਾਰ ਦੇ ਵਿੱਚ 1008 ਸੰਤ ਬਾਬਾ ਪੂਰਨ ਸਿੰਘ ਜੀ ਦੀ ਆਮਦ ਦੇ ਵਿੱਚ ਜੋ ਇਹ ਜੋੜ ਮੇਲਾ ਮਨਾਇਆ ਜਾਂਦਾ, ਉਸ ਵਿੱਚ ਆਪ ਇਕੱਤਰ ਹੁੰਦੇ ਹੋ। ਸੋ ਮੈਂ ਆਪ ਸਭ ਨੂੰ ਜਿੱਥੇ ਜੀ ਆਇਆਂ ਵੀ ਆਖਦਾ ਤੇ ਨਾਲ ਨਾਲ ਆਪ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਤਾਂ ਕਿ ਹਰ ਆਏ ਸਾਲ ਆਪਾਂ ਇਸੇ ਤਰ੍ਹਾਂ ਇਕੱਤਰ ਹੋ ਕੇ ਉਸ ਗੁਰੂ ਚਰਨਾਂ ਦੇ ਵਿੱਚ ਅਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।